ਮਿੱਤਰੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਣਾ ਕਿ ਸੁਖਬੀਰ ਸਿੰਘ ਬਾਦਲ ਦੇ ਕਿੰਨਾ ਕਿੰਨਾ ਬਿਜ਼ਨਸ ਵਿੱਚ ਸ਼ੇਅਰਸ ਨੇ, ਜਾਣੀ ਕਿਹੜੇ ਕਿਹੜੇ ਬਿਜ਼ਨਸਾਂ ਵਿੱਚ ਸੁਖਬੀਰ ਸਿੰਘ ਬਾਦਲ ਦਾ ਹਿੱਸਾ ਹੈ। ਆਜੋ ਜਾਣੀਏ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਸੁਖਬੀਰ ਬਾਦਲ ਦੇ ਬਿਜ਼ਨਸ ਬਾਰੇ। ਆਹ ਦੇਖੋ, ਉਰੇ ਆਪਾਂ ਲਿਖਿਆ ਹੋਇਆ ਵੀ ਟੋਟਲ ਪ੍ਰਾਪਰਟੀ ਆਫ ਬਾਦਲਸ, ਜਾਣੀ ਬਾਦਲਾਂ ਦੀ ਕੁੱਲ ਜਾਇਦਾਦ। ਇਹਨੂੰ ਆਪਾਂ ਜਾਇਦਾਦ ਤਾਂ ਨਹੀਂ ਕਹਿ ਸਕਦੇ, ਪਰ ਹਾਂ ਉਹਨਾਂ ਦੇ ਵਪਾਰ ਕਹਿ ਸਕਦੇ ਹਾਂ ਕਿ ਉਹ ਕਿਹੜੇ ਕਿਹੜੇ ਵਪਾਰ ਕਰਦੇ ਨੇ। ਦੋਸਤੋ, ਸੁਖਬੀਰ ਸਿੰਘ ਬਾਦਲ ਨੇ ਲੋਕ ਸਭਾ 2024 ਵਿੱਚ, ਮਤਲਬ ਕਿ ਤੁਹਾਨੂੰ ਪਤਾ ਕਿ ਆਪਣੀਆਂ ਜਾਇਦਾਦ ਬਾਰੇ ਦੱਸਣਾ ਪੈਂਦਾ ਉਹਨਾਂ ਨੂੰ, ਤਾਂ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਕੋਲ 198 ਤੋਂ ਲੈ ਕੇ 200 ਕਰੋੜ ਤੱਕ ਦੀ ਜਾਇਦਾਦ ਹੈਗੀ ਆ। ਮਤਲਬ ਕਿ ਉਹਨਾਂ ਕੋਲ ਇੰਨੀ ਕੁ ਜਾਇਦਾਦ ਹੈਗੀ ਆ ਜਿੰਨੀ ਕੁ ਉਹਨਾਂ ਨੇ ਇੱਥੇ ਸ਼ੋਅ ਕਰੀ ਆ, ਪਰ ਆਪਾਂ ਨੂੰ ਪਤਾ ਵੀ ਇਹ ਤੋਂ ਤਾਂ ਵੱਧ ਹੀ ਹੋਣੀ ਆ, ਮਤਲਬ ਕਿ ਘੱਟ ਹੀ ਸ਼ੋਅ ਕਰ ਦਿੰਦੇ ਨੇ ਲੀਡਰ ਲੂਡਰ। ਅਤੇ ਲੋਕ ਸਭਾ 2024 ਵੇਲੇ ਉਹਨਾਂ ਨੇ ਸ਼ੋਅ ਕਰੀ ਸੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੇ ਕਿਹੜੇ ਵਪਾਰ 'ਚ ਉਹਨਾਂ ਦਾ ਹਿੱਸਾ ਜਾਂ ਉਹ ਓਨ ਕਰਦੇ ਨੇ। ਪਹਿਲਾਂ ਆਉਂਦਾ ਟਰਾਂਸਪੋਰਟੇਸ਼ਨ ਦਾ। ਦੋਸਤੋ, ਟਰਾਂਸਪੋਰਟੇਸ਼ਨ 'ਚ ਔਰਬਿਟ ਐਵੀਏਸ਼ਨ, ਡੱਬਵਾਲੀ ਟਰਾਂਸਪੋਰਟ ਅਤੇ ਇੰਡੋ ਕੈਨੇਡੀਅਨ ਬੱਸਾਂ, ਜਿਵੇਂ ਆਪਾਂ ਜਾਣਦੇ ਹਾਂ ਵੱਡੀਆਂ ਵੱਡੀਆਂ ਬੱਸਾਂ ਤੁਸੀਂ ਸਾਰਿਆਂ ਨੇ ਦੇਖੀਆਂ ਹੋਣੀਆਂ। ਔਰਬਿਟ ਐਵੀਏਸ਼ਨ ਇਹ ਕੀ ਆ? ਇਹ 'ਚ ਫਲੀਟ ਆਫ ਬੱਸਿਸ, ਜਾਣੀ ਕਈ ਬੱਸਾਂ ਅਤੇ ਬੱਸਾਂ ਦੀਆਂ ਡਾਰਾਂ ਅਤੇ ਏਅਰਪਲੇਨ, ਇੱਕ ਜਹਾਜ਼ ਵੀ ਆ ਦੋਸਤੋ ਇਹ 'ਚ, ਉਹਦਾ ਨਾਮ C-500 ਇਹੋ ਜਿਹਾ ਕੁਛ ਹੈ, ਤੁਹਾਨੂੰ ਮੈਂ ਬਾਅਦ 'ਚ ਮੈਂਸ਼ਨ ਕਰ ਦੂੰਗਾ ਉਰੇ ਵੀਡੀਓ 'ਚ। ਇੱਕ ਜਹਾਜ਼ ਆ ਉਹਨਾਂ ਕੋਲ ਅਤੇ ਕਈ ਬੱਸਾਂ ਨੇ। ਕੱਲੀ ਔਰਬਿਟ ਐਵੀਏਸ਼ਨ 'ਚ ਇੱਕ ਜਹਾਜ਼ ਆ ਅਤੇ ਕਈ ਬੱਸਾਂ ਨੇ। ਇਹ ਮਤਲਬ ਕਿ ਰੈਂਟ 'ਤੇ ਵੀ ਦਿੰਦੇ ਨੇ ਜਾਂ ਚਲਾਈਆਂ ਜਾ ਰਹੀਆਂ ਨੇ, ਇਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਦੂਜਾ ਹੈਗਾ ਡੱਬਵਾਲੀ ਟਰਾਂਸਪੋਰਟ। ਇਹ ਬਿਜ਼ਨਸ 43 ਤੋਂ 50 ਲੱਖ ਰੁਪਏ ਤੱਕ ਦੀ ਅਰਨਿੰਗ ਦਿੰਦਾ। ਮਤਲਬ ਕਿ ਪਤਾ ਨਹੀਂ ਇਹ 43 ਤੋਂ 50 ਲੱਖ ਤੱਕ ਦੀ ਕੰਪਨੀ ਆ, ਇਹ ਮਤਲਬ Google 'ਤੇ ਲਿਖਿਆ ਹੋਇਆ ਇਹ। ਤੀਜਾ ਆਉਂਦਾ ਇੰਡੋ ਕੈਨੇਡੀਅਨ। ਇਹ ਤਿੰਨੇ ਬੱਸ ਟਰਾਂਸਪੋਰਟੇਸ਼ਨ ਦੀਆਂ ਨੇ, ਮੈਂ ਤੁਹਾਨੂੰ ਬਾਕੀ ਸਾਰਾ ਲਿਖਿਆ ਪਿਆ ਦੇਖੋ। ਇਹ ਤਿੰਨੇ ਹੈ ਜੀ ਟਰਾਂਸਪੋਰਟ ਚੱਲ ਰਿਹਾ। ਜਿਹੜਾ ਇੰਡੋ ਕੈਨੇਡੀਅਨ ਬੱਸਾਂ ਦਾ, ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਦਿੱਲੀ ਏਅਰਪੋਰਟ ਤੱਕ ਬੱਸਾਂ ਜਾਂਦੀਆਂ ਨੇ, ਇਹ ਉਹ ਆ। 2015 'ਚ ਇਹਨਾਂ ਦਾ ਰੈਵੀਨਿਊ 2 ਤੋਂ 3 ਕਰੋੜ ਸੀਗਾ। 2015 ਦੀ ਗੱਲ ਕਰ ਰਹੇ ਹਾਂ, ਉਦੋਂ ਇਹ 2-3 ਕਰੋੜ ਸੀ। ਹੁਣ ਦਾ ਡਾਟਾ ਨਹੀਂ ਦੱਸਿਆ ਗਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹੜਾ 2015 'ਚ 2-3 ਕਰੋੜ ਸੀ, ਉਹ ਹੁਣ ਕਿੰਨਾ ਹੋਣਾ, ਸੋਚੋ। ਦੂਜੇ ਨੰਬਰ 'ਤੇ ਆਉਂਦਾ ਮੀਡੀਆ। ਮੀਡੀਏ 'ਚ ਇੱਕ ਕੰਪਨੀ ਹੈ ਇਹਨਾਂ ਦੀ ਜੀ ਨੈਕਸਟ, ਜਿਹਦੇ ਅੰਡਰ ਆਹ ਸਾਰੇ ਚੈਨਲ ਆਉਂਦੇ ਨੇ। ਇਹ ਤੁਸੀਂ ਸਾਰਿਆਂ ਨੇ ਦੇਖੇ ਹੋਣੇ ਨੇ, ਆਪਣੇ ਟੀਵੀਆਂ 'ਤੇ ਚੱਲਦੇ ਨੇ, PTC Punjabi, PTC news, PTC gold, PTC play ਅਤੇ PTC ਚੱਕ ਦੇ।
ਆਹ ਹੁਣ ਆਹ ਜਿਹੜਾ ਇਹਨਾਂ ਨੇ ਆਪ ਵੀ ਦੱਸਿਆ ਹੋਇਆ ਕਿ ਇਹ ਸਾਰਾ PTC ਮੇਰਾ ਹੀ ਆ, ਵੀ ਸਾਡਾ ਹੀ ਆ। ਉਹਨਾਂ ਨੇ ਆਪ ਇਹ ਇੱਕ ਇੰਟਰਵਿਊ 'ਚ ਦੱਸਿਆ ਹੋਇਆ, ਮੈਂ ਕਲਿੱਪ ਲਾ ਦੂੰਗਾ। ਤਾਂ ਇਹਨਾਂ ਦੀ ਜਿਹੜੀ ਕੁੱਲ ਨੈਟਵਰਥ ਆ, ਜਾਣੀ ਕੁੱਲ ਸੰਪਤੀ ਆ ਇਕੱਲੀ ਮੀਡੀਆ ਦੀ, ਜਿਹੜੇ PTC channel ਨੇ, ਉਹ ਹੈਗੀ ਆ 1.733 ਟ੍ਰਿਲੀਅਨ, ਮਤਲਬ ਕਿ 1,07,000 ਕਰੋੜ। ਥੋੜ੍ਹਾ ਨਹੀਂ ਹੁੰਦਾ। ਸੋਚੋ ਖੁਦ ਆਪਣੇ ਆਪ 'ਚ, ਇਕੱਲਾ PTC network, ਇਕੱਲਾ PTC ਕਿੰਨਾ? 1,07,000 ਕਰੋੜ। ਸੋਚੋ, ਇਹ ਮਤਲਬ ਕਿ ਇਹਦੀ ਅਰਨਿੰਗ ਆ ਇਹ, ਜਾਂ ਕਹਿ ਲਓ ਵੀ ਇੰਨੇ ਦੀ ਕੰਪਨੀ ਆ ਇਹ। ਤੀਜੇ ਨੰਬਰ 'ਤੇ ਆਉਂਦਾ ਹੋਟਲਸ। ਦੋਸਤੋ, ਇਹ 'ਚ ਆਉਂਦਾ ਓਬੇਰੋਏ ਸੁੱਖ ਵਿਲਾਸ, ਜਿਹਦੀ 2025 'ਚ ਜਿਹੜਾ ਪ੍ਰੋਫਿਟ ਸੀ ਉਹ ਸੀਗਾ 770 ਕਰੋੜ। ਇਹ ਮੈਂ ਫੇਰ ਕਹਿ ਰਿਹਾ, ਮੈਂ ਆਪਦੇ ਕੋਲੋਂ ਹੀ ਦੱਸ ਰਿਹਾ, ਇਹ ਸਾਰਾ ਕੁਝ Google ਤੋਂ ਚੱਕਿਆ ਮੈਂ, Google 'ਤੇ ਸਭ ਕੁਝ ਉਹਨਾਂ ਨੇ ਲਿਖਿਆ ਹੋਇਆ। ਓਬੇਰੋਏ ਸੁੱਖ ਵਿਲਾਸ ਦੀ ਅਰਨਿੰਗ ਸੀਗੀ 770 ਕਰੋੜ 2025 'ਚ। ਅਤੇ ਇੱਕ ਹੋਟਲਸ ਇਹਨਾਂ ਦੀ ਚੇਨ ਹੋਰ ਵੀ ਆ, ਉਹਨੂੰ ਆਪਾਂ ਔਰਬਿਟ ਰਿਜ਼ੋਰਟਸ ਕਹਿੰਦੇ ਹਾਂ। ਇਹਦਾ ਹਜੇ ਡਾਟਾ Google 'ਤੇ ਅਪਲੋਡ ਨਹੀਂ ਕੀਤਾ ਗਿਆ। ਚੌਥੀ ਆਉਂਦੀ ਹੈ ਸ਼ਿਵਾਲਿਕ ਟੈਲੀਕਾਮ। ਦੋਸਤੋ, ਜਿੱਥੇ ਤੱਕ ਲੱਗਦਾ ਵੀ ਇਹ ਕੰਪਨੀ ਬੰਦ ਹੋ ਚੁੱਕੀ ਆ, ਪਰ ਇਹ 'ਚ ਬਾਦਲਾਂ ਦਾ ਹਿੱਸਾ ਸੀ। ਇਹ Google 'ਤੇ ਦੱਸਿਆ ਗਿਆ ਕਿ ਸ਼ਾਇਦ ਹੁਣ ਬੰਦ ਹੋ ਚੁੱਕੀ ਆ, ਪੂਰੀ ਤਰ੍ਹਾਂ ਨਹੀਂ ਮੈਂ ਕਹਿ ਸਕਦਾ, ਪਰ ਲਿਖਿਆ ਹੋਇਆ ਉੱਥੇ ਵੀ ਇਹ ਹੁਣ ਕੰਪਨੀ ਬੰਦ ਹੋ ਚੁੱਕੀ ਆ, ਪਰ ਇਹ 'ਚ ਹਿੱਸਾ ਸੀਗਾ ਉਹਨਾਂ ਦਾ। ਪੰਜਵੇਂ ਨੰਬਰ 'ਤੇ ਆਉਂਦੀ ਆ ਮੈਟਰੋ ਇਕੋ ਗ੍ਰੀਨ ਰਿਜ਼ੋਰਟਸ। 2023 'ਚ ਇਹਨਾਂ ਦਾ ਰੈਵਨਿਊ ਸੀਗਾ 70 ਕਰੋੜ ਰੁਪਈਆ। ਦੇਖ ਲਓ, ਮੈਟਰੋ ਇਕੋ ਗ੍ਰੀਨ ਰਿਜ਼ੋਰਟਸ, ਇਹ ਹਰਸਿਮਰਤ ਕੌਰ ਬਾਦਲ ਨੇ ਹੀ ਮੰਨਿਆ ਸੀ ਵੀ ਹਾਂ ਵੀ ਸਾਡਾ ਇਹ 'ਚ ਹਿੱਸਾ ਹੈਗਾ। 70 ਕਰੋੜ ਰੁਪਏ ਦਾ ਇਹਦਾ ਰੈਵਨਿਊ ਆ। ਦੋਸਤੋ, ਛੇਵੇਂ ਨੰਬਰ 'ਤੇ ਆਉਂਦਾ ਸਾਂਝ ਫਾਊਂਡੇਸ਼ਨ। ਇਹਦੇ ਬਾਰੇ ਮਤਲਬ ਕਿ ਇੰਨਾ ਕੁਝ ਨਹੀਂ ਲਿਖਿਆ ਹੋਇਆ Google 'ਤੇ, ਪਰ ਇਹ 'ਚ ਜਿੱਥੇ ਤੱਕ ਉਹਨਾਂ ਦੇ ਸਾਰੀ ਕੰਪਨੀਆਂ ਦੇ ਨਾਮ ਆਉਂਦੇ ਨੇ, ਇਹ ਵੀ ਉਹਨਾਂ ਦੇ ਵਿੱਚ ਆਉਂਦੀ ਆ, ਪਰ ਇਹਦਾ ਡਾਟਾ ਸ਼ੇਅਰ ਨਹੀਂ ਕੀਤਾ ਗਿਆ। ਇਹ ਸ਼ਾਇਦ ਮੇਰੇ ਹਿਸਾਬ ਨਾਲ ਇੱਕ NGO ਆ, ਬਾਕੀ ਪਤਾ ਨਹੀਂ। ਸੱਤਵੇਂ ਆਉਂਦੀ ਆ ਫੈਲਕਨ ਪ੍ਰੋਪਰਟੀਜ਼। ਇਹ ਇੱਕ ਰੀਅਲ ਐਸਟੇਟ ਕੰਪਨੀ ਆ, ਜਿਵੇਂ ਆਪਾਂ ਕਹਿੰਦੇ ਆ ਵੀ ਕਲੋਨੀਆਂ ਵਗੈਰਾ ਹੈ ਨਾ, ਉਵੇਂ ਮਤਲਬ ਕਿ ਇਹਦਾ ਜਿਹੜਾ ਸ਼ੇਅਰ ਕੈਪੀਟਲ ਸੀ ਇਹ 10 ਕਰੋੜ ਰੁਪਈਆ ਸੀ। ਇਹ ਮੈਂ ਇਸ ਸਾਲ ਦੀ ਗੱਲ ਨਹੀਂ ਕਰ ਰਿਹਾ, ਇਹ ਕਈ ਜਿਵੇਂ ਉੱਤੇ 2015 ਦਾ ਸੀਗਾ, ਕੋਈ 16 ਦਾ, ਕੋਈ 17 ਦਾ, ਕੋਈ 23 ਦਾ, ਕੋਈ 22 ਦਾ, ਇਹ ਐਵੇਂ ਐਵੇਂ ਆ। ਅਤੇ ਇਹਨਾਂ ਦਾ ਫੈਲਕਨ ਪ੍ਰੋਪਰਟੀਜ਼ ਦਾ ਕੰਮ ਕੀ ਆ? ਇਹ ਪ੍ਰੋਪਰਟੀਆਂ ਬਣਾਉਂਦੇ ਨੇ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਲੋਨੀਆਂ ਕੱਟਦੇ ਨੇ ਅਤੇ ਖਰੀਦਦੇ ਵੀ ਨੇ ਅਤੇ ਕਿਰਾਏ 'ਤੇ ਵੀ ਦਿੰਦੇ ਨੇ, ਵੇਚਦੇ ਵੀ ਨੇ। ਇਹਦਾ ਸ਼ੇਅਰ ਕੈਪੀਟਲ 10 ਕਰੋੜ ਰੁਪਏ ਆ। ਅੱਠਵੇਂ ਨੰਬਰ 'ਤੇ ਆਉਂਦਾ, ਆਪਾਂ ਨੂੰ ਪਤਾ ਵੀ ਸੁਖਬੀਰ ਸਿੰਘ ਬਾਦਲ ਨੇ ਕਈ ਘੋੜੇ ਵਗੈਰਾ ਰੱਖੇ ਹੋਏ ਨੇ, ਜਾਨਵਰ ਰੱਖੇ ਹੋਏ ਨੇ, ਜਾਨਵਰਾਂ ਦੇ ਸ਼ੌਂਕੀ ਨੇ। ਅਤੇ ਅੱਠਵੇਂ 'ਤੇ ਹੈਗਾ ਪੰਜਾਬ ਐਨੀਮਲ ਬਰੀਡਰਸ, ਇਹ ਕੰਪਨੀ ਆ ਅਤੇ ਇਹਦਾ ਜਿਹੜਾ ਸ਼ੇਅਰ ਕੈਪੀਟਲ ਆ ਉਹ 60 ਲੱਖ ਰੁਪਏ ਆ ਅਤੇ ਜਿਹੜਾ ਪੇਡ ਅਪ ਕੈਪੀਟਲ ਆ ਉਹ 56 ਲੱਖ ਰੁਪਏ ਆ। ਇਹ ਵੀ ਉਹਨਾਂ ਦੀ ਹੀ ਕੰਪਨੀ ਆ।
ਅੱਗੇ ਆਉਂਦਾ 9ਵੇਂ ਨੰਬਰ 'ਤੇ ਗੁਰਬਾਜ਼ ਮੀਡੀਆ। ਦੋਸਤੋ, ਇਹਦਾ ਸ਼ੇਅਰ ਕੈਪੀਟਲ 14 ਕਰੋੜ ਰੁਪਏ ਆ ਅਤੇ ਪੇਡ ਅਪ ਕੈਪੀਟਲ 9.6 ਕਰੋੜ ਆ। ਇਹ ਜਿਹੜੀਆਂ ਮੈਂ ਤੁਹਾਨੂੰ ਕੰਪਨੀਆਂ ਦੱਸ ਰਿਹਾ, ਇਹ ਜਾਂ ਤਾਂ ਸਾਰੀਆਂ ਹੀ ਉਹਨਾਂ ਦੀਆਂ ਨੇ ਜਾਂ ਫਿਰ ਉਹਨਾਂ ਦੇ ਇਸ ਵਿੱਚ ਸ਼ੇਅਰ ਨੇ ਸਾਰਿਆਂ 'ਚ। ਗੁਰਬਾਜ਼ ਮੀਡੀਆ ਇਹ ਕੀ ਕੰਪਨੀ ਹੈ? ਕੰਪਨੀ ਕੀ ਕਰਦੀ ਹੈ ਇਹ? ਇਹ ਜਾਂ ਇਹ TV manufacture ਕਰਦੀ ਹੈ, ਮਤਲਬ ਕਿ TV ਬਣਾਉਂਦੀ ਆ, ਰੇਡੀਓ ਟਰਾਂਸਮੀਟਰ ਦਾ ਕੰਮ ਆ ਅਤੇ ਟੈਲੀਫੋਨ ਲਾਈਨ, ਇਸ ਸਾਰੇ ਬਾਰੇ ਇਹ ਉਹ ਆ ਗੁਰਬਾਜ਼ ਮੀਡੀਆ ਉਹਨਾਂ ਦੀ ਹੀ ਕੰਪਨੀ ਆ। ਅਤੇ ਅੱਗੇ ਆਉਂਦੀ ਆ ਰਾਜਧਾਨੀ ਐਕਸਪ੍ਰੈਸ। ਦੋਸਤੋ, ਸਾਰਿਆਂ ਨੂੰ ਪਤਾ ਵੀ ਇਹ ਟ੍ਰੇਨ ਆ ਇੱਕ, ਇਹ ਸਰਕਾਰੀ ਟ੍ਰੇਨ ਆ, ਫਿਰ ਵੀ ਇਹ 'ਚ ਬਾਦਲਾਂ ਦਾ ਹਿੱਸਾ, ਮਤਲਬ ਕਿ ਬਾਦਲਾਂ ਨੇ ਇਹ 'ਚ ਪੈਸਾ ਲਾਇਆ ਹੋਇਆ ਆਪਣਾ, ਪਤਾ ਨਹੀਂ ਲਾਇਆ ਹੋਇਆ, ਪਤਾ ਨਹੀਂ ਜੋ ਵੀ ਆ, ਪਰ ਇਹ 'ਚ ਬਾਦਲਾਂ ਨੂੰ ਇਹ 'ਚੋਂ ਕਮਾਈ ਹੁੰਦੀ ਆ ਰਾਜਧਾਨੀ ਐਕਸਪ੍ਰੈਸ 'ਚੋਂ। ਇਹਦਾ ਮਤਲਬ ਕਿੰਨਾ ਸ਼ੇਅਰ ਆ ਇਹ ਦੱਸਿਆ ਨਹੀਂ ਗਿਆ, ਪਰ ਦੇਖ ਲਓ ਵੀ ਸਰਕਾਰੀ ਟ੍ਰੇਨਾਂ 'ਚੋਂ ਵੀ ਕਮਾਈ ਹੁੰਦੀ ਆ ਬਾਦਲਾਂ ਨੂੰ। ਅੱਗੇ ਜਿਹੜੀ ਦੋ ਕੰਪਨੀਆਂ ਨੇ, ਇਹ ਇੱਕ ਹੈਗੀ ਤਾਜ ਟਰੈਵਲਸ, ਇੱਕ ਹੈਗੀ ਆ ਆਜ਼ਾਦ ਹੁਸ਼ਿਆਰਪੁਰ। ਇਹ ਦੋਵਾਂ 'ਚ ਬਾਦਲ ਪਰਿਵਾਰ ਦਾ ਹਿੱਸਾ ਆ, ਪਰ ਕਿੰਨਾ ਆ ਅਤੇ ਕਿੰਨਾ ਰੈਵੀਨਿਊ ਜਨਰੇਟ ਹੁੰਦਾ ਇਹ ਇੰਨਾ ਨਹੀਂ ਦੱਸਿਆ ਗਿਆ। ਤੁਸੀਂ ਖੁਦ ਜਾ ਕੇ ਦੇਖ ਸਕਦੇ ਹੋ। ਇਹ ਦੋਨੇ ਕੰਪਨੀਆਂ ਉਹਨਾਂ ਦੇ ਅੰਡਰ ਹੀ ਆਉਂਦੀਆਂ ਨੇ ਜਾਂ ਉਹਨਾਂ ਦੇ ਸ਼ੇਅਰ ਨੇ। ਇਹ ਜਿਹੜੀ ਆਜ਼ਾਦ ਹੁਸ਼ਿਆਰਪੁਰ ਆ, ਇਹ ਜ਼ਿਆਦਾਤਰ ਟਰਾਂਸਪੋਰਟ ਦਾ ਕੰਮ ਦੇਖਦੀਆਂ ਨੇ, ਜਿਵੇਂ ਬੱਸਾਂ ਵਗੈਰਾ, ਹੈ ਨਾ। ਅਤੇ ਅੱਗੇ ਆਉਂਦਾ ਐਗਰੀਕਲਚਰ ਲੈਂਡ। ਦੋਸਤੋ, ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੰਦਾਜ਼ਾ ਲਾਇਆ ਹੀ ਨਹੀਂ ਜਾ ਸਕਦਾ ਵੀ ਕਿੰਨੀ ਕੁ ਆ ਬਾਦਲਾਂ ਕੋਲ ਐਗਰੀਕਲਚਰ ਲੈਂਡ ਦੀ ਮੈਂ ਗੱਲ ਕਰ ਰਿਹਾ ਵੀ ਖੇਤੀਬਾੜੀ ਜ਼ਮੀਨ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅੰਤ ਹੈ ਨਹੀਂ, ਹੈ ਨਾ। ਨਾ ਇਹ ਪਤਾ ਵੀ ਨਹੀਂ ਵੀ Google 'ਤੇ ਵੀ ਨਹੀਂ ਦੱਸਿਆ ਹੋਇਆ ਵੀ ਕਿੰਨੀ ਆ, ਆਪਾਂ ਨੂੰ ਪਤਾ ਵੀ ਹਜ਼ਾਰਾਂ 'ਚ ਹੀ ਹੋਊਗੀ। 14ਵੇਂ ਨੰਬਰ 'ਤੇ ਆਉਂਦਾ ਘੋੜੇ, ਜਾਨਵਰ ਅਤੇ ਹਥਿਆਰ ਵਗੈਰਾ। ਇਹ ਵੀ ਉਹਨਾਂ ਨੇ ਆਪਣੇ ਓਨ ਕਰਦੇ ਨੇ ਇਹ। ਘੋੜਿਆਂ ਦਾ ਆਪਾਂ ਸਾਰਿਆਂ ਨੂੰ ਪਤਾ ਹੀ ਆ, ਮੈਂ ਫੋਟੋਆਂ ਵੀ ਲਾ ਦੂੰਗਾ ਉਰੇ। ਜਾਨਵਰ ਵਗੈਰਾ, ਇਹ ਮਤਲਬ ਕਿ ਇੱਕ ਪੂਰਾ ਰੋਡ ਮੈਪ ਜਿਹਾ ਦੱਸਿਆ ਹੋਇਆ ਮੈਂ ਤੁਹਾਨੂੰ ਵੀ ਇੰਨਾ ਕੁਝ ਉਹ ਓਨ ਕਰਦੇ ਨੇ। ਅਤੇ ਟੋਟਲ ਜੇ ਤਾਂ ਨੈਟਵਰਥ ਲਿਖੀ ਹੋਈ ਉੱਤੇ Google 'ਤੇ ਮੈਂ ਤੁਹਾਨੂੰ ਦੱਸ ਦੂੰਗਾ, ਨਹੀਂ ਮਤਲਬ ਕਿ ਦੇਖ ਲਓ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ 1.7 ਟ੍ਰਿਲੀਅਨ ਤਾਂ PTC ਦਾ ਹੀ ਬਣਦਾ ਇਕੱਲਾ। ਇਹ ਮਤਲਬ ਕਿ ਸਭ ਤੋਂ ਜ਼ਿਆਦਾ ਸ਼ੇਅਰ ਹੋਲਡਰਸ ਬਾਦਲ ਪਰਿਵਾਰ ਹੈ ਇਹ 'ਚ, PTC 'ਚ। ਦੇਖ ਲਓ ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਕਮਾਈ ਹੁੰਦੀ ਉਹ ਇੱਕ ਸਾਲ 'ਚ, ਦੇਖ ਲਓ ਫਿਰ। ਅਤੇ ਦੋਸਤੋ, ਜਿਹੜੀ ਵੀਡੀਓ ਨਾ ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਹੈਗੀ, ਮੈਂ ਅਗਲੀ ਵਾਰ ਵਧੀਆ ਕੁਆਲਿਟੀ ਵਿੱਚ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਇਸ ਵਾਰੀ ਮੈਨੂੰ ਮਾਫ ਕਰਿਓ। ਅਤੇ ਇਹ ਹੁਣ ਤੁਸੀਂ ਇੱਕ ਕੰਮ ਕਰਨਾ ਵੀ ਵੀਡੀਓ ਨੂੰ ਲਾਈਕ ਕਰਕੇ ਜਾਇਓ ਅਤੇ ਸਬਸਕ੍ਰਾਈਬ ਕਰਕੇ ਜਾਇਓ Digital akhbar channel ਨੂੰ। ਅਤੇ ਅਗਲੀ ਵਾਰ ਦੱਸੋ ਮੈਂ ਤੁਹਾਨੂੰ ਕਿਹਦੀ ਪ੍ਰੋਪਰਟੀਆਂ ਬਾਰੇ ਦੱਸਾਂ, ਜਿਵੇਂ ਮੈਂ ਸਾਰਾ ਤੁਹਾਨੂੰ ਦੱਸਿਆ ਹੋਇਆ, ਅਤੇ ਕਿਹੜੇ ਟੋਪਿਕ 'ਤੇ ਅਗਲੀ ਵੀਡੀਓ ਬਣਾਵਾਂ, ਮੈਨੂੰ ਜ਼ਰੂਰ ਦੱਸ ਕੇ ਜਾਇਓ ਕਮੈਂਟਾਂ 'ਚ। ਧੰਨਵਾਦ।